ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਗੁਰੂ ਖਾਲਸਾ ਜੀਓ, ਨਾ ਕੋ ਮੂਰਖ ਨਾ ਕੋ ਸਿਆਣਾ, ਵਰਤੇ ਸਭ ਕਿਛ ਤੇਰਾ ਭਾਣਾ। ਆ ਜਿੰਨੇ ਨਕਲੀ ਸੰਤ ਨੇ, ਤੁਸੀਂ ਥੰਬਨੇਲ ਤੇ ਦੇਖਿਆ, ਮੇਰਾ ਇਹਨਾਂ ਨੂੰ ਚੈਲੰਜ ਵਾ। ਜੇ ਇਹਨਾਂ 'ਚ ਕਿਸੇ 'ਚ ਹਿੰਮਤ ਹੈ ਤਾਂ ਮੇਰਾ ਚੈਲੰਜ ਇਹ ਕਬੂਲ ਕਰਨ। ਇਹਨਾਂ ਦੇ ਅੰਧ ਭਗਤ ਮੈਨੂੰ ਕਮੈਂਟ ਪੁੱਠੇ ਸਿੱਧੇ ਕਰਨ ਦੀ ਬਜਾਏ ਜਾ ਕੇ ਇਹਨਾਂ ਨੂੰ ਮਿਲੋ, ਆ ਵੀਡੀਓ ਦਿਖਾਓ, ਮੇਰਾ ਚੈਲੰਜ ਕਬੂਲ ਕਰਨ। ਮੇਰਾ ਇਹਨਾਂ ਨੂੰ ਚੈਲੰਜ ਵਾ, ਇਹ ਕਿਤੇ ਵੀ ਇਕੱਠ ਕਰਨ ਸੰਗਤਾਂ ਦਾ, ਮੇਰੇ ਨਾਲ ਉੱਥੇ ਗੱਲ ਕਰਨ, ਇਹ ਸਿੱਧ ਕਰਨ। ਜਿਹੜੇ ਕੋਲੋਂ ਕੱਚੀ ਬਾਣੀ ਟੋਟਕੇ ਗੀਤ ਜੋੜ ਜੋੜ ਗਾਉਂਦੇ ਨੇ ਗੁਰੂ ਮਹਾਰਾਜ ਦੀ ਹਾਜ਼ਰੀ ਵਿੱਚ, ਇਹਨਾਂ ਨੂੰ ਸਿੱਧ ਕਰਨਾ ਪਊਗਾ ਕਿ ਇਹ ਗੁਰਮਤਿ ਆ, ਮਰਿਆਦਾ ਅਨੁਸਾਰ ਸਹੀ ਆ। ਮੈਂ ਸਿੱਧ ਕਰੂੰਗਾ ਵੀ ਇਹ ਗੁਰਮਤਿ ਨਹੀਂ ਹੈ, ਇਹ ਕਰਮਕਾਂਡ ਹੈ, ਮਨ ਮਤ ਹੈ। ਪਰ ਨਹੀਂ, ਇਹ ਮੇਰਾ ਚੈਲੰਜ ਕਬੂਲ ਨਹੀਂ ਕਰ ਸਕਦੇ, ਕਿਉਂਕਿ ਗੁਰੂ ਸਾਹਿਬਾਂ ਨੇ ਇਹਨਾਂ ਨੂੰ ਸਿੱਖੀ ਵਿੱਚ ਕੱਚਾ ਕਿਹਾ। ਇਹ ਸਿੱਖੀ ਵਿੱਚ ਕੱਚੇ ਨੇ, ਜਿਹੜੇ ਕੱਚੀ ਬਾਣੀ ਗਾਉਂਦੇ ਨੇ ਉਹ ਸਿੱਖੀ ਵਿੱਚ ਕੱਚੇ ਨੇ। ਰਹਿਤ ਬਿਨਾਂ ਨਾ ਸਿੱਖ ਕਹਾਵੈ, ਇਹ ਤਾਂ ਸਿੱਖ ਅਖਵਾਉਣ ਦੇ ਵੀ ਯੋਗ ਨਹੀਂ ਹੈਗੇ। ਇਹ ਆਪਦੇ ਆਪ ਨੂੰ ਸੰਤ ਅਖਵਾਉਂਦੇ ਨੇ, ਕੋਈ ਢੱਡਰੀਆਂ ਵਾਲਾ, ਕੋਈ ਸੁਖਦੇਵ ਭੁੱਚੋ ਵਾਲਾ, ਨਾਨਕ ਸਰੀਏ ਸਾਰੇ ਹੀ, ਦਰਸ਼ਨ ਢੱਕੀ ਵਾਲਾ, ਦਰਸ਼ਨ ਗੁੰਮਟ ਵਾਲਾ, ਸਰੂਪਾ ਚੰਡੀਗੜ੍ਹ ਵਾਲਾ, ਗੁਰ ਇਕਬਾਲ, ਬਲਜੀਤ ਸਿੰਘ ਦਾਦੂ, ਹੋਰ ਪਤਾ ਨਹੀਂ ਕਿੰਨੇ ਕਿੰਨੇ ਇਹ ਜੋਨੀ ਜਾਨੀ ਹੁਣੀ ਸਾਰੇ, ਇਹ ਲੱਖਾ ਜੋਨੀ ਘਾਲਾ ਗੁਰਜੀਤ, ਸਾਰਿਆਂ ਨੂੰ ਚੈਲੰਜ ਵਾ। ਤੁਸੀਂ ਦੇਖੋ, ਇੱਕ ਵਿਚਾਰ ਕਰੋ, ਇਹ ਵੱਡੇ ਵੱਡੇ ਡੇਰਿਆਂ ਦੇ ਮਾਲਕ, ਬੜੀ ਵੱਡੀ ਸੰਪਤੀ ਦੇ ਮਾਲਕ, ਜਾਇਦਾਦ ਦੇ ਮਾਲਕ, ਇਹਨਾਂ ਦੇ ਮਗਰ ਸੰਗਤ ਲੱਖਾਂ ਲੋਕ ਲੱਗੇ ਹੋਏ ਨੇ। ਮੇਰੇ ਵਰਗਾ ਮਾਮੂਲੀ ਬੰਦਾ ਇਹਨਾਂ ਨੂੰ ਚੈਲੰਜ ਕਰ ਰਿਹਾ।
ਇਹ ਚਮਤਕਾਰ ਗੁਰਬਾਣੀ ਦਾ ਵਾ। ਬੰਦੇ 'ਚ ਕੋਈ ਤਾਕਤ ਨਹੀਂ ਹੁੰਦੀ, ਮੇਰੇ 'ਚ ਕੋਈ ਤਾਕਤ ਨਹੀਂ। ਇਹ ਚੈਲੰਜ ਇਸ ਕਰਕੇ ਆ ਕਿ ਗੁਰੂ ਮਹਾਰਾਜ ਨੇ ਮੇਰੇ ਤੋਂ 27 28 ਸਾਲ ਤੋਂ ਸਵੇਰੇ ਕੇਸੀ ਇਸ਼ਨਾਨ ਕਰਵਾ ਕੇ ਜਿਹੜਾ ਨਿਤਨੇਮ ਕਰਵਾਇਆ, ਉਸ ਨਿਤਨੇਮ ਦੇ ਵਿੱਚ ਤਾਕਤ ਆ। ਇਹ ਮੇਰਾ ਵਰਗਾ ਮਾਮੂਲੀ ਜਿਹਾ ਬੰਦਾ ਏਡੇ ਏਡੇ ਡੇਰਿਆਂ ਦੇ ਮਾਲਕਾਂ ਨੂੰ, ਨਕਲੀ ਸੰਤਾਂ ਨੂੰ ਚੈਲੰਜ ਕਰ ਰਿਹਾ। ਔਰ ਮੈਨੂੰ ਇਹ ਵੀ ਯਕੀਨ ਆ ਇਹਨਾਂ ਦੇ ਵਿੱਚ ਹਿੰਮਤ ਨਹੀਂ ਇਹ ਮੇਰੇ ਚੈਲੰਜ ਨੂੰ ਕਬੂਲ ਕਰ ਲੈਣ, ਕਿਉਂਕਿ ਇਹਨਾਂ ਨੂੰ ਪਤਾ ਵੀ ਇਹਨਾਂ ਤੇ ਦੁਕਾਨਦਾਰੀ ਚਲਾਈ ਹੋਈ ਆ, ਲੋਕਾਂ ਨੂੰ ਮੂਰਖ ਬਣਾ ਕੇ ਮਗਰ ਲਾਇਆ ਹੋਇਆ। ਭਗਤੀ ਵਾਲੇ ਸਿੱਖੀ ਵਾਲੀ ਕੋਈ ਗੱਲ ਨਹੀਂ ਹੈ। ਸਿੱਖੀ ਦਾ ਨੁਕਸਾਨ ਹੁੰਦਾ ਹੋਈ ਜਾਵੇ, ਇਹਨਾਂ ਨੂੰ ਨੋਟ ਬਣਨੇ ਚਾਹੀਦੇ ਨੇ। ਲੋਕਾਂ ਨੂੰ ਮੂਰਖ ਬਣਾ ਕੇ ਅੰਧ ਵਿਸ਼ਵਾਸ ਪੈਦਾ ਕਰਕੇ ਇਹਨਾਂ ਨੇ ਨੋਟ ਕਮਾਉਣੇ ਨੇ। ਇਹਨਾਂ ਨੂੰ ਪਤਾ ਇਸ ਗੱਲ ਦਾ। ਗੁਰੂ ਸਾਹਿਬ ਦੀ ਗੱਲ ਲੋਕ ਯਕੀਨ ਨਹੀਂ ਕਰਦੇ, ਪਰ ਇਹ ਅਟੱਲ ਸੱਚਾਈ ਆ ਵੀ ਇਹ ਸਿੱਖੀ ਵਿੱਚ ਕੱਚੇ ਨੇ। ਇਹ ਇੱਕ ਜਗ੍ਹਾ ਨਹੀਂ, ਕਈ ਜਗ੍ਹਾ ਸਿੱਧ ਹੋ ਚੁੱਕਿਆ। ਹੁਣ ਢੱਡਰੀਆਂ ਵਾਲਾ ਦੀਵਾਨਾਂ 'ਚ ਬੈਠ ਕੇ ਤਾਂ ਬੜੀਆਂ ਫੜਾਂ ਮਾਰ, 1.25 ਲੱਖ ਸੇ ਇੱਕ ਲੜਾਊਂ। ਗੁਰੂ ਕਾ ਸਿੰਘ 1.25 ਲੱਖ ਨਾਲ ਲੜਦਾ, ਜਦੋਂ ਉਹਨੂੰ ਮਾਰਨ ਆਏ 5-7 ਜਾਣਿਆਂ ਦੇ ਮੂਹਰੇ ਭੱਜਿਆ, ਗੱਡੀ ਦਾ ਟਾਇਰ ਵੀ ਹੈ ਨਹੀਂ ਸੀ, ਬਿਨਾਂ ਟਾਇਰ ਤੋਂ ਗੱਡੀ ਭਜਾ ਕੇ ਲੈ ਕੇ ਗਿਆ। ਕਿੱਥੇ ਗਈ ਉਹ ਬੜਕ 1.25 ਲੱਖ ਸੇ ਇੱਕ ਲਗਾਉਣ ਵਾਲੀ? ਕਿਉਂਕਿ ਕੱਚੀ ਬਾਣੀ ਗਾਉਂਦਾ, ਅੰਦਰੋਂ ਕੱਚਾ, ਅੰਦਰੋਂ ਸਿੱਖ ਨਹੀਂ ਬਣਿਆ, ਅੰਦਰੋਂ ਸਿੱਖੀ ਨਹੀਂ ਅੰਦਰ ਹੈ। ਜੇ ਸਿੱਖੀ ਹੁੰਦੀ ਤਾਂ ਉਹਨਾਂ ਨਾਲ ਲੜ ਕੇ ਉੱਥੇ ਮਰਦਾ ਜਾਂ ਮਾਰਦਾ। ਹਾਲਾਂਕਿ ਕੋਈ ਉਹ ਇਹਨੂੰ ਉਹ ਸਾਬਤ ਕਰ ਗਏ ਵੀ ਅਸੀਂ ਸਿੱਖ ਵਾਂ। ਉਹਨਾਂ ਨੇ ਸਾਬਤ ਕੀਤਾ, ਉਹ ਭੱਜੇ ਨਹੀਂ, ਇਹਨਾਂ ਨੂੰ ਭਜਾਇਆ ਉਹਨਾਂ ਨੇ। ਇਹ ਸਿੱਧ ਹੋ ਗਿਆ ਵੀ ਇਹ ਸਿੱਖੀ ਵਿੱਚ ਕੱਚੇ ਨੇ, ਗੁਰੂ ਦੀ ਗੱਲ ਸੱਚੀ ਆ, ਕੱਚੀ ਬਾਣੀ ਗਾਉਣ ਵਾਲੇ ਸਿੱਖੀ ਵਿੱਚ ਕੱਚੇ ਨੇ। ਇਹ ਮੇਰਾ ਚੈਲੰਜ ਵੀ ਕਬੂਲ ਨਹੀਂ ਕਰ ਸਕਦੇ। ਜੇ ਨਹੀਂ ਕਰ ਸਕਦੇ ਤਾਂ ਇਹਨਾਂ ਨੂੰ ਅਕਾਲ ਤਖਤ 'ਤੇ ਜਾਣਾ ਚਾਹੀਦਾ, ਮਾਫੀ ਮੰਗਣੀ ਚਾਹੀਦੀ ਆ, ਤਨਖਾਹ ਲਵਾਉਣੀ ਚਾਹੀਦੀ ਆ, ਅੱਗੇ ਤੋਂ ਤੋਬਾ ਕਰਨੀ ਚਾਹੀਦੀ ਆ ਕੱਚੀ ਬਾਣੀ ਗਾਉਣ ਤੋਂ। ਔਰ ਸੰਗਤਾਂ ਨੂੰ ਕਹਿਣਾ ਚਾਹੀਦਾ, ਦੱਸਣਾ ਚਾਹੀਦਾ ਵੀ ਸਾਤੋਂ ਗਲਤੀ ਹੋਈ ਆ, ਅਸੀਂ ਕੱਚੀ ਬਾਣੀ ਗਾਉਂਦੇ ਰਹੇ ਹਾਂ, ਸਿੱਖੀ ਦਾ ਨੁਕਸਾਨ ਕੀਤਾ। ਕਿਉਂਕਿ ਇਹਨਾਂ ਦੀ ਰੀਸ ਪਿੰਡਾਂ ਵਿੱਚ ਜਵਾਕ, ਬੀਬੀਆਂ, ਇਹਨਾਂ ਦੀ ਰੀਸ ਕੱਚੀ ਬਾਣੀ ਬਹੁਤ ਚੱਲ ਪਈ, ਲੋਕ ਗੁਰਬਾਣੀ ਨਾਲੋਂ ਟੁੱਟ ਗਏ।
ਜੇ ਅਸੀਂ ਗੁਰਬਾਣੀ ਨਾਲੋਂ ਟੁੱਟ ਗਏ ਤਾਂ ਸਾਡੇ ਪੱਲੇ ਕੀ ਰਹਿ ਗਿਆ? ਗੁਰਬਾਣੀ ਗੁਰੂ ਆ, ਗੁਰਬਾਣੀ ਨਿਰੰਕਾਰ ਵਾ। ਗੁਰੂ ਤੋਂ ਬਿਨਾਂ ਅਸੀਂ ਕੀ ਕਰਾਂਗੇ? ਸਾਡੇ ਅੰਦਰ ਸਿੱਖੀ ਨਹੀਂ ਬਣਨੀ, ਸਾਡੇ ਅੰਦਰ ਉਹ ਨਿਰਭੈਤਾ ਨਹੀਂ ਬਣਨੀ ਜਿਹੜੀ ਗੁਰੂ ਸਾਹਿਬਾਂ ਨੇ ਬਣਾਈ ਆ 1.25 ਲੱਖ ਸੇ ਇੱਕ ਲੜਾਊਂ ਵਾਲੀ। ਸਾਡਾ ਮਨੁੱਖਾ ਜਨਮ ਫੇਲ ਹੋ ਜਾਵੇਗਾ, ਬੇਕਾਰ ਜਾਵੇਗਾ। ਪਿਛਲੇ ਜਨਮ ਵੀ ਅਸੀਂ ਬੇਕਾਰ ਗਵਾਏ ਨੇ, ਹਜ਼ਾਰਾਂ ਜਨਮ ਅਸੀਂ ਬੇਕਾਰ ਗਵਾ ਲਏ। ਹੁਣ ਇਹਨਾਂ ਦੇ ਮਗਰ ਲੱਗ ਕੇ ਬਹੁਤ ਦੁਨੀਆ ਆਪਣਾ ਜਨਮ ਬੇਕਾਰ ਗਵਾ ਰਹੀ ਆ, ਕੱਚੀ ਬਾਣੀ ਗਾ ਰਹੀ ਆ, ਕੱਚੀ ਬਾਣੀ ਸੁਣ ਰਹੀ ਆ, ਮਨੁੱਖਾ ਜਨਮ ਬੇਕਾਰ ਗਵਾ ਰਹੀ ਆ। ਸੋ ਸੰਭਲੋ, ਇਹਨਾਂ ਦੇ ਵਿੱਚ ਹਿੰਮਤ ਨਹੀਂ ਹੈ ਮੇਰੀ ਚੈਲੰਜ ਨੂੰ ਕਬੂਲ ਕਰ ਲੈਣ। ਜੇ ਹੈ ਹਿੰਮਤ ਆਉਣ, ਪਰ ਨਹੀਂ, ਇਹਨਾਂ ਨੂੰ ਪਤਾ ਇਹਨਾਂ ਦੀ ਦੁਕਾਨਦਾਰੀ ਆ, ਦੁਕਾਨਦਾਰੀ ਇਹਨਾਂ ਦੀ ਚੱਲ ਰਹੀ ਆ। ਸੋ ਮੇਰੀ ਬੇਨਤੀ ਸਮੂਹ ਸੰਗਤਾਂ ਨੂੰ ਇਹੀ ਆ ਵੀ ਇਹਨਾਂ ਦਾ ਖਹਿੜਾ ਛੱਡੋ, ਘਰੇ ਬੈਠ ਕੇ ਨਿਤਨੇਮ ਕਰੋ। ਗੁਰੂ ਸਾਹਿਬ ਵਚਨ ਕਰਦੇ ਨੇ, ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ ਭਗਤਾਂ ਕੇਰੇ ਬਿਖਮ ਮਾਰਗ ਚੱਲਣਾ। ਉਹਦਾ ਮਤਲਬ ਆ ਭੀੜ ਦੇ ਹਿੱਸੇ, ਭੀੜ ਦਾ ਹਿੱਸਾ ਨਾ ਬਣੋ। ਜੇ ਪ੍ਰਮਾਤਮਾ ਨੂੰ ਮਿਲਣਾ, ਗੁਰੂ ਨੂੰ ਮਿਲਣਾ ਤਾਂ ਆਪਣੀ ਚਾਲ ਨਿਰਾਲੀ ਕਰੋ। ਨਿਰਾਲੀ ਤਾਂ ਹੋਵੇਗੀ ਜੇ ਸਵੇਰੇ ਉੱਠ ਕੇ ਨਿਤਨੇਮ ਵਿੱਚ ਪੱਕੇ ਹੋਵੋਗੇ ਸਹੀ ਢੰਗ ਨਾਲ। ਸਹੀ ਢੰਗ ਨਾਲ ਨਿਤਨੇਮ ਕਰੋ, ਪੰਜ ਬਾਣੀਆਂ ਦਾ ਬੋਲ ਬੋਲ ਕੇ ਪਾਠ ਕਰੋ, ਸਵੇਰੇ ਘੰਟਾ ਲਾਓ, ਸ਼ਾਮ ਨੂੰ ਅੱਧਾ ਘੰਟਾ ਜ਼ਰੂਰ ਲਾਓ, ਬੋਲ ਕੇ ਰਹਿਰਾਸ Kirtan ਸੁਲ ਦਾ ਪਾਠ ਕਰੋ। ਗੁਰੂ ਸਾਹਿਬ ਕਿਰਪਾ ਕਰਨਗੇ। ਜੇ ਹੋ ਸਕੇ ਵੱਧ ਤੋਂ ਵੱਧ ਨਿਤਨੇਮ ਕਰੋ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰੋ, ਤੁਹਾਨੂੰ ਗੁਰੂ ਸਾਹਿਬ ਖੁਸ਼ੀਆਂ ਬਖਸ਼ਣਗੇ। ਇਹਨਾਂ ਦੇ ਮਗਰ ਲੱਗ ਕੇ ਆਪਣਾ ਜੀਵਨ ਬਿਰਥਾ ਨਾ ਗਵਾਓ। ਜਿਹੜਾ ਇਹਨਾਂ ਨੂੰ ਤੁਸੀਂ ਪੈਸਾ ਦਿੰਦੇ ਹੋ ਉਹ ਕਿਸੇ ਹੋਰ ਪਾਸੇ ਕਿਸੇ ਗਰੀਬ ਦੀ ਸਹਾਇਤਾ ਕਰ ਦਿਓ, ਲੋੜਵੰਦ ਦੀ ਸਹਾਇਤਾ ਕਰੋ, ਤੁਹਾਡਾ ਸਹਾਈ ਹੋਵੇਗਾ। ਇਹਨਾਂ ਠੱਗਾਂ ਨੂੰ ਪੈਸਾ ਦੇ ਕੇ ਤੁਸੀਂ ਦਾਨ ਪੁੰਨ ਤੁਹਾਡਾ ਸੰਪੂਰਨ ਨਹੀਂ ਹੈ। ਸੋ ਫਿਰ ਮੇਰੀ ਬੇਨਤੀ ਆ, ਗੁਰੂ ਸਾਹਿਬ ਕਿਰਪਾ ਕਰਨ, ਤੁਹਾਡੇ ਤੇ ਮਿਹਰਾਂ ਭਰੇ ਹੱਥ ਰੱਖਣ, ਬੱਚਿਆਂ ਦੇ ਸਿਰ ਤੇ ਮਿਹਰਾਂ ਭਰੇ ਹੱਥ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।